ਦੋਸਤੋ, ਇੱਕ ਵਫ਼ਾਦਾਰ ਔਰਤ ਹਜ਼ਾਰ ਖੂਬਸੂਰਤ ਔਰਤਾਂ ਤੋਂ ਚੰਗੀ ਹੈ। ਜੋ ਔਰਤ ਕਿਸੇ ਗੈਰ ਮਰਦ ਨਾਲ ਮੁਹੱਬਤ ਕਰਦੀ ਹੈ ਤਾਂ ਉਹ ਦੋ ਟਕੇ ਦੀ ਹੋ ਜਾਂਦੀ ਹੈ। ਉਹ ਮੁਹੱਬਤ ਨਹੀਂ, ਸਿਰਫ਼ ਜਿਸਮ ਦੀ ਖ਼ਾਹਿਸ਼ ਪੂਰੀ ਕਰਨ ਵਾਲੀ ਕਹਿਲਾਉਂਦੀ ਹੈ। ਅਫੇਅਰ ਦੇ ਬਿਨਾਂ ਜਵਾਨੀ ਤੇ ਖਾਂਸੀ ਦੇ ਬਿਨਾਂ ਬੁਢਾਪਾ ਅਧੂਰਾ ਹੀ ਰਹਿੰਦਾ ਹੈ। ਚਾਅ ਤੇ ਪਸੰਦੀਦਾ ਔਰਤ ਦੀ ਚਾਹਤ ਇੱਕੋ ਵਰਗੀ ਰਹਿੰਦੀ ਹੈ ਜਨਾਬ, ਮਿਲੇ ਤਾਂ ਸਕੂਨ, ਨਾ ਮਿਲੇ ਤਾਂ ਬੇਕਰਾਰੀ। ਪਤਾ ਹੈ ਸਾਡੀ ਸਭ ਤੋਂ ਵੱਡੀ ਗਲਤਫ਼ਹਿਮੀ ਕੀ ਹੈ? ਸਾਨੂੰ ਲੱਗਦਾ ਹੈ ਕਿ ਸਭ ਆਪਣੇ ਹੀ ਹਨ। ਜੋ ਰਿਸ਼ਤਾ ਘੱਟ ਤੇ ਗਰੂਰ ਜ਼ਿਆਦਾ ਰੱਖੇ, ਐਸੇ ਲੋਕਾਂ ਨੂੰ ਦਿਲ ਤੋਂ ਦੂਰ ਰੱਖੋ। ਇਨਸਾਨ ਉਦੋਂ ਹਾਰ ਜਾਂਦਾ ਹੈ ਜਦੋਂ ਉਸਨੂੰ ਇਹ ਪਤਾ ਚੱਲੇ ਕਿ ਜਿਸਨੂੰ ਉਹ ਸਭ ਕੁਝ ਮੰਨਦਾ ਸੀ, ਉਸਦੇ ਲਈ ਅਸੀਂ ਕੁਝ ਵੀ ਨਹੀਂ ਹਾਂ। ਇਨਸਾਨ ਕਿੰਨੇ ਵੀ ਯਤਨ ਕਰ ਲਏ, ਹਨੇਰੇ ਵਿੱਚ ਪਰਛਾਵਾਂ ਤੇ ਬੁਢਾਪੇ ਵਿੱਚ ਕਾਇਆ ਤੇ ਅੰਤ ਵਿੱਚ ਮਾਇਆ ਕਿਸੇ ਦਾ ਸਾਥ ਨਹੀਂ ਦਿੰਦੀ। ਜੋ ਔਰਤਾਂ ਤੁਹਾਡੇ ਸਾਹਮਣੇ ਆਪਣੇ ਕੱਪੜੇ ਉਤਾਰ ਦਿੰਦੀ ਹੈ ਤੇ ਤੁਹਾਨੂੰ ਆਪਣੀ ਮਰਜ਼ੀ ਦਾ ਕਰਨ ਦਿੰਦੀ ਹੈ, ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਕਰੈਕਟਰਲੈਸ ਹੈ, ਕਿਉਂਕਿ ਉਹ ਤੁਹਾਡੇ ਉੱਪਰ ਉਮੀਦ ਤੋਂ ਜ਼ਿਆਦਾ ਭਰੋਸਾ ਕਰਦੀ ਹੈ। ਆਪਣੀ ਖੂਬਸੂਰਤੀ ਨੂੰ ਇਸ ਤਰ੍ਹਾਂ ਰੱਖੋ ਕਿ ਸਿਰਫ਼ ਤੁਹਾਡਾ ਪਸੰਦੀਦਾ ਮਰਦ ਦੇਖ ਸਕੇ। ਤੁਸੀਂ ਕੋਈ ਬਾਜ਼ਾਰ ਵਿੱਚ ਮਿਲਣੇ ਵਾਲੀ ਚੀਜ਼ ਨਹੀਂ ਜੋ ਸਾਰਾ ਜ਼ਮਾਨਾ ਦੇਖੇ। ਹਰ ਔਰਤ ਐਸੇ ਮਰਦ ਦੇ ਨਾਲ ਸੰਭੋਗ ਕਰਨਾ ਪਸੰਦ ਕਰਦੀ ਹੈ ਜੋ ਉਸਦੀਆਂ ਭਾਵਨਾਵਾਂ ਨੂੰ ਬਿਨਾਂ ਕਹੇ ਸਮਝ ਲੈਂਦਾ ਹੈ। ਮੰਨਿਆ ਕਿ ਇੰਨਾ ਚੰਗੇ ਨਹੀਂ ਹਾਂ ਅਸੀਂ, ਪਰ ਇੰਨੇ ਬੁਰੇ ਵੀ ਨਹੀਂ ਸੀ ਜਿੰਨੇ ਬੁਰੇ ਬਣਾਏ ਗਏ। ਬਰਸਦੀਆਂ ਬੂੰਦਾਂ ਇੱਕ ਗੱਲ ਸਿਖਾ ਗਈ, ਜ਼ਿੰਦਗੀ ਦੇ ਖੂਬਸੂਰਤ ਪਲ ਸਿਰਫ਼ ਮਹਿਸੂਸ ਕੀਤੇ ਜਾਂਦੇ ਹਨ, ਕੈਦ ਨਹੀਂ। ਸੋਚ ਕੇ ਤੋੜਨਾ ਤਾਲੁਕ ਕਿਸੇ ਨਾਲ, ਟੁੱਟ ਕੇ ਟਹਿਣੀ ਤੋਂ ਪੱਤੇ ਫਿਰ ਤੋਂ ਹਰੇ ਨਹੀਂ ਹੋ ਪਾਉਂਦੇ। ਕਿਸੇ ਨੂੰ ਆਪਣਾ ਮੰਨੋ ਤਾਂ ਦਿਲ ਤੋਂ ਮੰਨੋ, ਦਿਖਾਵੇ ਦੇ ਰਿਸ਼ਤੇ ਦਿਲ ਦੀ ਖੁਸ਼ੀ ਨੂੰ ਖ਼ਤਮ ਕਰ ਦਿੰਦੇ ਹਨ। ਹਰ ਗੱਲ ਨੂੰ ਹੱਦ ਤੋਂ ਜ਼ਿਆਦਾ ਸੋਚਣ ਵਾਲੇ ਲੋਕ ਡਿਪਰੈਸ਼ਨ ਵਿੱਚ ਪੈ ਜਾਂਦੇ ਹਨ, ਕਿਉਂਕਿ ਉਹਨਾਂ ਦਾ ਦਿਮਾਗ ਐਸੀਆਂ ਗੱਲਾਂ ਸੋਚਣ ਲੱਗਦਾ ਹੈ ਜੋ ਅਸਲ ਵਿੱਚ ਹੁੰਦੀ ਹੀ ਨਹੀਂ। ਆਮ ਆਦਮੀ ਦਿਨ ਵਿੱਚ ਚਾਰ ਝੂਠ ਬੋਲਦਾ ਹੈ ਤੇ ਸਭ ਤੋਂ ਜ਼ਿਆਦਾ ਆਮ ਝੂਠ ਇਹ ਹੈ ਕਿ ਮੈਂ ਠੀਕ ਹਾਂ। ਲੋਕ ਜਦੋਂ ਜਿਸਮਾਨੀ ਤੌਰ ਉੱਪਰ ਥੱਕ ਜਾਂਦੇ ਹਨ ਤਾਂ ਉਹ ਅਕਸਰ ਝੂਠ ਬੋਲਦੇ ਹਨ। ਜੋ ਲੋਕ ਵਹਿਮ ਦੇ ਮਰੀਜ਼ ਹੁੰਦੇ ਹਨ, ਉਹਨਾਂ ਨੂੰ ਕੋਈ ਡਾਕਟਰ ਠੀਕ ਨਹੀਂ ਕਰ ਸਕਦਾ।
ਸਾਈਕੋਲੋਜੀ ਕਹਿੰਦੀ ਹੈ, ਜਿਸ ਪੁਰਸ਼ ਨਾਲ ਕਿਸੇ ਔਰਤ ਨੂੰ ਸੰਬੰਧ ਦਾ ਬਹੁਤ ਜ਼ਿਆਦਾ ਆਨੰਦ ਮਿਲਦਾ ਹੈ, ਤਾਂ ਉਹ ਔਰਤ ਉਸ ਪੁਰਸ਼ ਨਾਲ ਬਾਰ-ਬਾਰ ਮਿਲਣੇ ਦੀ ਚਾਹਤ ਰੱਖਦੀ ਹੈ। ਗਰਲਫ੍ਰੈਂਡ ਨੂੰ ਪਤਨੀ ਸਮਝਣ ਵਾਲੇ ਮੇਰੇ ਦੋਸਤ, ਯਾਦ ਰੱਖਣਾ, ਅਸੀਂ ਵੀ ਬਚਪਨ ਵਿੱਚ ਯੂਰੀਆ ਖਾਦ ਨੂੰ ਚੀਨੀ ਸਮਝਦੇ ਸੀ। ਜਦੋਂ ਪਤਨੀ ਬੋਲੇ ਕਿ ਮੇਰਾ ਮੂੰਹ ਨਾ ਖੁਲ੍ਹਵਾਓ, ਤਾਂ ਸਮਝ ਜਾਣਾ ਤੁਹਾਡੇ ਖਾਨਦਾਨ ਦਾ ਸੁੰਦਰ ਕਾਂਡ ਦਾ ਪਾਠ ਸ਼ੁਰੂ ਹੋਣ ਵਾਲਾ ਹੈ। ਇਨਸਾਨ ਦੀ ਸਭ ਤੋਂ ਵੱਡੀ ਹਾਰ ਉਸ ਸਮੇਂ ਹੁੰਦੀ ਹੈ ਜਦੋਂ ਉਹ ਖੁਦ ਸਹੀ ਹੋ ਕੇ ਵੀ ਗਲਤ ਲੋਕਾਂ ਦੇ ਸਾਹਮਣੇ ਸਿਰ ਝੁਕਾ ਦਿੰਦਾ ਹੈ। ਬਜ਼ੁਰਗ ਕਹਿੰਦੇ ਹਨ, ਦੌਲਤ ਔਰਤ ਦੇ ਨਸੀਬ ਨਾਲ ਆਉਂਦੀ ਹੈ ਤੇ ਔਲਾਦ ਮਰਦ ਦੇ ਨਸੀਬ ਨਾਲ। ਇਸ ਲਈ ਦੌਲਤ ਦੇ ਬਦਲੇ ਕਦੀ ਆਦਮੀ ਨਾ ਬਦਲੋ ਤੇ ਔਲਾਦ ਦੇ ਬਦਲੇ ਕਦੀ ਔਰਤ ਨੂੰ ਨਾ ਛੱਡੋ। ਘਰ ਟੁੱਟਣ ਉੱਪਰ ਸਭ ਤੋਂ ਜ਼ਿਆਦਾ ਨੁਕਸਾਨ ਉਸ ਔਰਤ ਦਾ ਹੁੰਦਾ ਹੈ ਜੋ ਦੂਸਰੇ ਦੀਆਂ ਗੱਲਾਂ ਵਿੱਚ ਆ ਕੇ ਆਪਣਾ ਹੱਸਦਾ ਖੇਡਦਾ ਘਰ ਉਜਾੜ ਲੈਂਦੀ ਹੈ। ਜੋ ਔਰਤ ਆਪਣੇ ਪਤੀ ਨੂੰ ਨੀਚਾ ਦਿਖਾਉਂਦੀ ਹੈ, ਉਹ ਹੌਲੀ-ਹੌਲੀ ਖੁਦ ਵੀ ਉਸ ਬੋਝ ਦੇ ਥੱਲੇ ਦੱਬ ਜਾਂਦੀ ਹੈ। ਜੋ ਔਰਤ ਆਪਣੇ ਪਤੀ ਨੂੰ ਸਨਮਾਨ ਦਿੰਦੀ ਹੈ, ਉਹ ਖੁਦ ਵੀ ਉਚਾਈਆਂ ਤੱਕ ਪਹੁੰਚ ਜਾਂਦੀ ਹੈ। ਘਰ ਵਿੱਚ ਸਨਮਾਨ ਦੋਨਾਂ ਦਾ ਮਿਲ ਕੇ ਬਣਦਾ ਹੈ, ਇੱਕ ਦੇ ਡਿੱਗਣ ਨਾਲ ਦੂਸਰਾ ਵੀ ਟੁੱਟਦਾ ਹੈ। ਯਾਦ ਰੱਖਣਾ ਜਨਾਬ, ਮੋਹ ਜ਼ਿਆਦਾ ਹੋ ਜਾਏ ਤਾਂ ਬੁਰਾਈ ਦਿਖਾਈ ਨਹੀਂ ਦਿੰਦੀ, ਜੇਕਰ ਈਰਖਾ ਹੋ ਜਾਏ ਤਾਂ ਅੱਛਾਈ ਦਿਖਾਈ ਨਹੀਂ ਦਿੰਦੀ। ਯਾਦ ਰੱਖਣਾ ਜਨਾਬ, ਸਾਦਗੀ ਤੇ ਸੱਚ ਵਿੱਚ ਇੱਕ ਹੀ ਸਮਾਨਤਾ ਹੈ। ਦੋਨਾਂ ਨੂੰ ਸਜਾਉਣੇ ਦੀ ਜ਼ਰੂਰਤ ਨਹੀਂ ਹੁੰਦੀ। ਯਾਦ ਰਹੇ ਜਨਾਬ, ਇਸ ਸੰਸਾਰ ਵਿੱਚ ਉਸ ਇਨਸਾਨ ਦੀ ਜ਼ਿੰਦਗੀ ਵਿੱਚ ਦਮ ਹੈ ਜਿਸ ਨੂੰ ਦੂਸਰਿਆਂ ਤੋਂ ਉਮੀਦ ਘੱਟ ਹੈ। ਯਾਦ ਰੱਖਣਾ ਜਨਾਬ, ਜੀਵਨ ਦੀ ਹਰ ਲੜਾਈ ਖੁਦ ਹੀ ਲੜਨੀ ਪੈਂਦੀ ਹੈ। ਲੋਕ ਬਾਅਦ ਵਿੱਚ ਤਾਂ ਹਾਲ ਚਾਲ ਪੁੱਛਣ ਆਉਂਦੇ ਹਨ। ਦੋਸਤੋ, ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।